ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਪੋਹ ਦੇ ਮਹੀਨੇ ਜਾਂ ਦਸੰਬਰ ਦੇ ਮਹੀਨੇ ਵਿੱਚ ਜੇਕਰ ਇਹ ਚੀਜ਼ ਆਪਣੇ ਘਰ ਦੇ ਕੋਨੇ ਵਿੱਚ ਰੱਖਦੇ ਹੋ, ਤੁਹਾਡੇ ਘਰ ਵਿੱਚ ਫਿਰ ਹੋਣਗੀਆਂ ਬਸ ਬਰਕਤਾਂ ਹੀ ਬਰਕਤਾਂ, ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਸੋ ਸਾਧ ਸੰਗਤ ਜੀ, ਉਸ ਚੀਜ਼ ਬਾਰੇ ਜਾਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿੰਨਾ ਵੀ ਵੱਡਾ ਦੁੱਖ ਕਿਉਂ ਨਾ ਹੋਵੇ ਤੁਹਾਡਾ, ਉਹ ਸਾਰੇ ਹੀ ਦੁੱਖ ਠੀਕ ਹੋ ਜਾਣਗੇ। ਪਰ ਉਸ ਤੋਂ ਪਹਿਲਾਂ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨੇ ਚਾਹੁੰਦੀ ਹਾਂ। ਸੋ ਸਾਰੇ ਹੀ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ। ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਸਭ ਤੋਂ ਵੱਡਾ ਤੋਹਫ਼ਾ ਇਹ ਨਹੀਂ ਕਿ ਸਾਡੇ ਕੋਲ ਕਿੰਨਾ ਹੈ, ਸਭ ਤੋਂ ਵੱਡੀ ਨਿਆਮਤ ਇਹ ਹੈ ਕਿ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ। ਜਦੋਂ ਕੋਈ ਤੁਹਾਡੇ ਕੋਲ ਕੁਝ ਮੰਗਣ ਆਉਂਦਾ ਹੈ, ਚਾਹੇ ਪੈਸਾ ਹੋਵੇ, ਸਮਾਂ ਹੋਵੇ, ਸਲਾਹ ਹੋਵੇ ਜਾਂ ਫਿਰ ਤੁਹਾਡਾ ਸਹਾਰਾ ਹੋਵੇ, ਇਹ ਕਿਸੇ ਇਨਸਾਨ ਦੀ ਲੋੜ ਨਹੀਂ ਹੁੰਦੀ, ਇਹ ਰੱਬ ਨੇ ਤੁਹਾਨੂੰ ਦਿੱਤਾ ਹੋਇਆ ਇੱਕ ਮੌਕਾ ਹੁੰਦਾ ਹੈ। ਹਰ ਵਾਰੀ ਜਦੋਂ ਕੋਈ ਤੁਹਾਡੇ ਅੱਗੇ ਮੰਗਦਾ ਹੈ, ਉਹ ਅਸਲ ਵਿੱਚ ਤੁਹਾਨੂੰ ਆਖਦਾ ਹੈ ਕਿ ਰੱਬ ਨੇ ਤੇਰੇ ਹੱਥ ਵਿੱਚ ਕੁਝ ਰੱਖਿਆ ਹੈ ਜੋ ਮੇਰੇ ਕੰਮ ਆ ਸਕਦਾ ਹੈ। ਇਸ ਲਈ ਜਿੱਥੇ ਤੱਕ ਹੋ ਸਕੇ ਹਰ ਇੱਕ ਦੀ ਮਦਦ ਕਰੋ, ਕਿਉਂਕਿ ਦੇਣ ਵਾਲੇ ਬਣਨ ਦੀ ਥਾਂ ਕਾਬਲੀਅਤ ਰੱਬ ਹਰ ਕਿਸੇ ਨੂੰ ਨਹੀਂ ਦਿੰਦਾ। ਸੋਚੋ ਜਰਾ, ਕਿੰਨਾ ਵੱਡਾ ਸ਼ੁਕਰ ਹੈ ਇਹੋ ਜਿਹਾ ਰੱਬ ਨੇ ਤੁਹਾਨੂੰ ਲੈਣ ਵਾਲਿਆਂ ਵਿੱਚ ਨਹੀਂ ਸਗੋਂ ਦੇਣ ਵਾਲਿਆਂ ਵਿੱਚ ਰੱਖਿਆ ਹੈ। ਦੱਸੋ ਕਿ ਜੇ ਕਿਸੇ ਦੇ ਹਾਲਾਤ ਇੰਨੇ ਮਾੜੇ ਹੋ ਜਾਣ, ਉਹਨੂੰ ਦੂਜੇ ਦੇ ਦਰਵਾਜ਼ੇ ਤੇ ਜਾਣਾ ਪੈ ਜਾਵੇ, ਉਹ ਕਿਸੇ ਦੀ ਮਜਬੂਰੀ ਨਹੀਂ, ਉਹ ਉਸ ਦੀ ਕਿਸਮਤ ਦਾ ਇਮਤਿਹਾਨ ਹੋ ਰਿਹਾ ਹੁੰਦਾ ਹੈ। ਪਰ ਜਿਹੜਾ ਦੇਣ ਵਾਲਾ ਹੁੰਦਾ ਹੈ, ਉਸ ਦੀ ਕਿਸਮਤ ਹੀ ਨਹੀਂ, ਉਸ ਦਾ ਦਿਲ ਵੀ ਖੁਸ਼ਨਸੀਬ ਹੁੰਦਾ ਹੈ। ਕਈ ਲੋਕ ਸੋਚਦੇ ਹਨ ਕਿ ਜਾਣੇ ਅਣਜਾਣੇ ਮੇਰੇ ਕੋਲ ਕੀ ਹੈ ਦੇਣ ਲਈ, ਪਰ ਗੱਲ ਪੈਸੇ ਦੀ ਨਹੀਂ, ਗੱਲ ਦਿਲ ਦੀ ਹੁੰਦੀ ਹੈ। ਇੱਕ ਮਿੱਠਾ ਬੋਲ, ਇੱਕ ਸੱਚਾ ਦਿਲਾਸਾ, ਇੱਕ ਰੋਟੀ, ਇੱਕ ਗਿਲਾਸ ਪਾਣੀ, ਇਹਨਾਂ ਵਿੱਚ ਹੀ ਰੱਬ ਬੈਠਾ ਹੁੰਦਾ ਹੈ। ਗੁਰੂ ਸਾਹਿਬ ਸਾਨੂੰ ਸਦਾ ਦੱਸਦੇ ਹਨ ਕਿ ਵੰਡ ਕੇ ਛਕਣਾ ਸਿਰਫ ਸਿੱਖੀ ਦਾ ਸਿਧਾਂਤ ਨਹੀਂ, ਇਹ ਜੀਵਨ ਦੀ ਸਫਲਤਾ ਦਾ ਰਾਹ ਹੈ। ਜਿਹੜਾ ਵੰਡਦਾ ਹੈ ਉਹ ਕਦੇ ਘਟਦਾ ਨਹੀਂ। ਦੁਨੀਆ ਦਾ ਨਿਯਮ ਹੈ, ਜੋ ਤੂੰ ਦਿੰਦਾ ਹੈ ਉਹੀ ਤੈਨੂੰ ਵਾਪਸ ਮਿਲਦਾ ਹੈ। ਪਰ ਰੱਬ ਦਾ ਨਿਯਮ ਇਹ ਹੈ, ਜੋ ਤੂੰ ਦਿੰਦਾ ਹੈ ਉਹਦਾ 10 ਗੁਣਾ ਤੈਨੂੰ ਵਾਪਸ ਮਿਲ ਜਾਵੇਗਾ। ਇਸ ਲਈ ਕਦੇ ਵੀ ਨਾ ਸੋਚੋ ਕਿ ਮੇਰਾ ਕੀ ਲੈਣਾ, ਇਸ ਲਈ ਕਦੇ ਵੀ ਨਾ ਸੋਚੋ ਕਿ ਮੇਰਾ ਕੀ ਲੈਣਾ ਦੇਣਾ, ਉਹ ਸਮਾਂ ਨਾ ਆ ਜਾਵੇ ਜਦ ਤੈਨੂੰ ਦੂਜਿਆਂ ਦੇ ਦਰ ਤੇ ਖਲੋਣਾ ਪੈ ਜਾਵੇ। ਅੱਜ ਜੋ ਤੇਰੇ ਹੱਥ ਵਿੱਚ ਹੈ, ਉਹ ਕੱਲ੍ਹ ਕਾਫੀ ਵੱਡਾ ਕੰਮ ਆ ਸਕਦਾ ਹੈ। ਕਈ ਵਾਰੀ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤੇ ਉਹ ਸਾਨੂੰ ਸੁੱਖ ਸ਼ੁਕਰੀਆ ਵੀ ਨਹੀਂ ਕਹਿੰਦਾ। ਇਸ ਵਿੱਚ ਅਸੀਂ ਫਿਰ ਖਿਝ ਜਾਂਦੇ ਹਾਂ, ਦਿਲ ਟੁੱਟ ਜਾਂਦਾ ਹੈ। ਲੱਗਦਾ ਹੈ ਕਿ ਲੋਕ ਹੱਕ ਸਮਝ ਲੈਂਦੇ ਹਨ, ਪਰ ਯਾਦ ਰੱਖੋ, ਤੁਸੀਂ ਕਿਸੇ ਲਈ ਨਹੀਂ ਕਰ ਰਹੇ, ਤੁਸੀਂ ਰੱਬ ਲਈ ਹੀ ਕਰ ਰਹੇ ਹੋ। ਜਿਸ ਦਿਨ ਇਹ ਸਮਝ ਆ ਗਈ, ਉਸ ਦਿਨ ਤੁਹਾਡਾ ਦਿਲ ਕਦੇ ਨਹੀਂ ਦੁਖੇਗਾ। ਦੁਨੀਆ ਦੇ ਹੱਥ ਖਾਲੀ ਹੋ ਸਕਦੇ ਹਨ, ਪਰ ਰੱਬ ਦਾ ਹੱਥ ਕਦੇ ਖਾਲੀ ਨਹੀਂ ਹੁੰਦਾ। ਜੋ ਤੁਸੀਂ ਦਿੰਦੇ ਹੋ, ਉਸ ਦੀ ਰਸੀਦ ਰੱਬ ਆਪਣੇ ਹੱਥ ਵਿੱਚ ਲਿਖਦਾ ਹੈ। ਇੱਕ ਸਾਦੀ ਜਿਹੀ ਗੱਲ, ਕਿਸੇ ਦਾ ਦਰਦ ਘਟਾਉਣਾ ਸਭ ਤੋਂ ਵੱਡੀ ਇਬਾਦਤ ਹੁੰਦੀ ਹੈ। ਕਈ ਵਾਰੀ ਤੁਹਾਡਾ ਇੱਕ ਛੋਟਾ ਜਿਹਾ ਕੰਮ ਕਿਸੇ ਦੀ ਪੂਰੀ ਜ਼ਿੰਦਗੀ ਬਚਾ ਸਕਦਾ ਹੈ। ਇੱਕ ਗਰੀਬ ਲਈ 5 ਰੁਪਏ ਦੀ ਰੋਟੀ ਵੀ ਬਹੁਤ ਹੁੰਦੀ ਹੈ। ਇੱਕ ਬਜ਼ੁਰਗ ਲਈ ਤੁਹਾਡਾ 1 ਮਿੰਟ ਦਾ ਸਮਾਂ ਵੀ ਜ਼ਰੂਰੀ ਹੁੰਦਾ ਹੈ। ਇੱਕ ਉਦਾਸ ਇਨਸਾਨ ਲਈ ਤੁਹਾਡਾ ਇੱਕ ਮਿੱਠਾ ਬੋਲ ਵੀ ਦਵਾਈ ਬਣ ਸਕਦਾ ਹੈ। ਅਸੀਂ ਨਹੀਂ ਜਾਣਦੇ ਕਿ ਸਾਡੀਆਂ ਤੇ ਜਾਂ ਸਾਡਾ ਦਿੱਤਾ ਹੋਇਆ ਕਿਸੇ ਲਈ ਰੌਸ਼ਨੀ ਬਣ ਜਾਣਾ ਹੈ। ਇਸ ਲਈ ਹਮੇਸ਼ਾ ਵਧੇਰੇ ਦਿਲ ਨਾਲ ਵੰਡੋ, ਕਿਉਂਕਿ ਰੱਬ ਦਿਲ ਵੇਖਦਾ ਹੈ, ਰਕਮ ਨਹੀਂ। ਸਭ ਤੋਂ ਵੱਡੀ ਗੱਲ, ਜਦੋਂ ਤੁਸੀਂ ਦਿੰਦੇ ਹੋ, ਤੁਸੀਂ ਸਿਰਫ ਕਿਸੇ ਦੀ ਮਦਦ ਨਹੀਂ ਕਰਦੇ, ਤੁਸੀਂ ਆਪਣੇ ਲਈ ਰਾਹ ਖੋਲ੍ਹਦੇ ਹੋ। ਰੱਬ ਕਈ ਵਾਰੀ ਸਾਡੀਆਂ ਬੰਦ ਕਿਸਮਤਾਂ ਨੂੰ ਖੋਲ੍ਹਣ ਲਈ ਸਾਨੂੰ ਦੇਣ ਦਾ ਹੁਕਮ ਦਿੰਦਾ ਹੈ। ਜਿਹੜਾ ਦਿੰਦਾ ਹੈ, ਉਹਦੇ ਘਰ ਵਿੱਚ ਚੜ੍ਹਦੀ ਕਲਾ, ਰੋਜੀ ਰੋਟੀ, ਖੁਸ਼ੀ ਤੇ ਸਕੂਨ ਆਪਣੇ ਆਪ ਆਉਂਦਾ ਹੈ। ਸਾਧ ਸੰਗਤ ਜੀ, ਜਿਹੜੀ ਅੱਜ ਦੀ ਵੀਡੀਓ ਵਿੱਚ ਗੱਲ ਕੀਤੀ ਹੈ ਨਾ ਕਿ ਜੇਕਰ ਇਨਸਾਨ ਸਮਝ ਜਾਵੇ ਤਾਂ ਉਸ ਦੀ ਸੋਚ ਨਹੀਂ, ਉਸ ਦਾ ਦਿਲ ਵੀ ਬਦਲ ਸਕਦਾ ਹੈ। ਅਸੀਂ ਸਭ ਜ਼ਿੰਦਗੀ ਦੀਆਂ ਦੌੜਾਂ ਵਿੱਚ ਬਹੁਤ ਹੀ ਬਿਜ਼ੀ ਹੋ ਚੁੱਕੇ ਹਾਂ। ਕਈ ਵਾਰ ਉਹੀ ਗੱਲਾਂ ਭੁੱਲ ਜਾਂਦੇ ਹਾਂ ਜਿਹੜੀਆਂ ਸਾਨੂੰ ਮਨੁੱਖ ਬਣਾਉਂਦੀਆਂ ਹਨ। ਅੱਜ ਦੀ ਗੱਲ ਬੜੀ ਸੌਖੀ ਹੈ, ਪਰ ਵੱਡੇ ਦਿਲ ਵਾਲਿਆਂ ਨੂੰ ਸਮਝ ਨਹੀਂ ਆਉਂਦੀ। ਜੇਕਰ ਕੋਈ ਤੁਹਾਡੇ ਤੋਂ ਕੁਝ ਮੰਗੇ ਤਾਂ ਦੇ ਦਿਆ ਕਰੋ, ਕਿਉਂਕਿ ਤੁਹਾਡਾ ਦਿੱਤਾ ਕੁਝ ਨਹੀਂ ਹੁੰਦਾ, ਇਹ ਰੱਬ ਦੀ ਬਖਸ਼ਿਸ਼ ਹੁੰਦੀ ਹੈ। ਤੁਹਾਨੂੰ ਪਰਮਾਤਮਾ ਨੇ ਦੇਣ ਵਾਲਿਆਂ ਵਿੱਚ ਰੱਖਿਆ ਹੈ, ਮੰਗਣ ਵਾਲਿਆਂ ਵਿੱਚ ਨਹੀਂ। ਸੋਚੋ ਜਰਾ, ਹਰ ਰੋਜ਼ ਕਿੰਨੇ ਲੋਕ ਦੁਨੀਆ ਭਰ ਵਿੱਚ ਮਦਦ ਦੀ ਖੋਜ ਵਿੱਚ ਤੁਰੇ ਫਿਰਦੇ ਹਨ। ਕਿਸੇ ਨੂੰ ਰੋਟੀ ਦੀ ਲੋੜ, ਕਿਸੇ ਨੂੰ ਦਵਾਈ ਦੀ ਲੋੜ, ਕਿਸੇ ਨੂੰ ਸਹਾਰੇ ਦੀ ਲੋੜ, ਕਿਸੇ ਨੂੰ ਇੱਕ ਮਿੱਠੇ ਬੋਲ ਦੀ ਲੋੜ। ਫਿਰ ਕੋਈ ਕਿਸੇ ਦੇ ਦਰ ਤੇ ਜਾ ਕੇ ਹੱਥ ਜੋੜ ਕੇ ਜਾਂਦਾ ਹੈ। ਸਾਧ ਸੰਗਤ ਜੀ, ਇਹ ਮਜਬੂਰੀ ਦੀ ਨਿਸ਼ਾਨੀ ਨਹੀਂ ਹੁੰਦੀ, ਅੱਗੇ ਵਾਲੇ ਦੀ ਕਿਸਮਤ ਦੀ ਪਰਖ ਹੁੰਦੀ ਹੈ ਜਿਹਦੇ ਦਰ ਤੇ ਕੋਈ ਇਨਸਾਨ ਜਾਂਦਾ ਹੈ। ਪਰ ਜਦੋਂ ਉਹ ਦਰ ਤੁਹਾਡਾ ਹੁੰਦਾ ਹੈ, ਤੁਹਾਡੇ ਕੋਲ ਕੁਝ ਦੇਣ ਲਈ, ਤਾਂ ਸਮਝ ਲਓ ਕਿ ਰੱਬ ਨੇ ਤੁਹਾਨੂੰ ਚੁਣਿਆ ਹੈ।
ਇਹ ਉਹਦੀ ਮਿਹਰ ਹੈ, ਇਹ ਉਸ ਦਾ ਸ਼ੁਕਰ ਹੈ, ਇਹ ਉਸ ਦੀ ਕਿਰਪਾ ਹੈ ਕਿ ਤੁਹਾਡੇ ਹੱਥ ਵਿੱਚ ਉਹਨੇ ਦੇਣ ਵਾਲਿਆਂ ਵਿੱਚ ਰੱਖਿਆ ਹੈ। ਸੋ ਕਿਸੇ ਹੋਰ ਦੇ ਕੰਮ ਤੁਸੀਂ ਆ ਸਕਦੇ ਹੋ। ਸਾਧ ਸੰਗਤ ਜੀ, ਗੱਲ ਪੈਸੇ ਦੀ ਨਹੀਂ, ਗੱਲ ਦਿਲ ਦੀ ਨਹੀਂ। ਅਸੀਂ ਅਕਸਰ ਆਖਦੇ ਹਾਂ, ਮੇਰੇ ਕੋਲ ਤਾਂ ਬਹੁਤ ਘੱਟ ਹੈ, ਪਰ ਗੱਲ ਇਹ ਨਹੀਂ ਕਿ ਤੁਹਾਡੇ ਕੋਲ ਕੀ ਹੈ, ਗੱਲ ਇਹ ਹੈ ਕਿ ਤੁਸੀਂ ਕਿੰਨੇ ਵੱਡੇ ਦਿਲ ਨਾਲ ਦਿੰਦੇ ਹੋ। ਕਈ ਵਾਰੀ ਇੱਕ ਮਿੱਠਾ ਬੋਲ ਪੈਸੇ ਤੋਂ ਵਧੇਰੇ ਮਹੱਤਵ ਰੱਖਦਾ ਹੈ। ਇੱਕ ਰੋਟੀ, ਇੱਕ ਗਲਾਸ ਪਾਣੀ, ਇੱਕ ਗਲਾਸ ਵੀ ਇਹ ਰੱਬ ਦੀ ਸੇਵਾ ਬਣ ਜਾਂਦਾ ਹੈ, ਕਿਉਂਕਿ ਗੁਰੂ ਸਾਹਿਬ ਆਖਦੇ ਹਨ, ਵੰਡ ਛਕਣਾ ਇਹ ਸਾਡੇ ਜੀਵਨ ਦਾ ਇੱਕ ਨਿਯਮ ਹੈ, ਸਾਡੀ ਖੁਸ਼ਹਾਲੀ ਦਾ ਰਾਜ ਹੈ, ਸਾਡੀ ਰੂਹ ਦੀ ਰੌਸ਼ਨੀ ਹੈ। ਕਈ ਲੋਕ ਆਖਦੇ ਹਨ ਕਿ ਮਦਦ ਲੈ ਕੇ ਚਲੇ ਜਾਂਦੇ ਹਨ, ਪਰ ਉਹ ਧੰਨਵਾਦ ਨਹੀਂ ਕਰਦੇ। ਪਰ ਸਮਝੋ, ਗੱਲ ਤੁਸੀਂ ਕਿਸੇ ਲਈ ਨਹੀਂ ਕਰ ਰਹੇ ਹੁੰਦੇ, ਇਹ ਰੱਬ ਲਈ ਕਰ ਰਹੇ ਹੋ। ਉਹ ਗੁਪਤ ਤੌਰ ਤੇ ਤੁਹਾਨੂੰ ਦੇਖਦੇ ਹਨ ਕਿ ਤੁਸੀਂ ਕਿੰਨਾ ਵੰਡਦੇ ਹੋ, ਕਿੰਨਾ ਸਾਂਭਦੇ ਹੋ, ਕੀ ਤੁਹਾਡੀ ਨੀਅਤ ਖਰੀ ਹੈ। ਇਹ ਰਸੀਦ ਦੁਨੀਆ ਨਹੀਂ ਦਿੰਦੀ, ਰੱਬ ਦਿੰਦਾ ਹੈ। ਇਸ ਲਈ ਕਦੇ ਨਿਰਾਸ਼ ਨਾ ਹੋਇਆ ਕਰੋ। ਜਿਹੜਾ ਦਿੰਦਾ ਹੈ ਉਹਦਾ ਕਦੇ ਕੁਝ ਘਟਦਾ ਨਹੀਂ, ਚਾਹੇ ਅੱਖਾਂ ਨਾਲ ਵੇਖਣ ਵਿੱਚ ਭਾਵੇਂ ਦੇਰ ਹੋ ਜਾਵੇ, ਪਰ ਰੱਬ ਦਾ ਖਾਤਾ ਕਦੇ ਗਲਤ ਨਹੀਂ ਹੁੰਦਾ। ਸਭ ਤੋਂ ਵੱਡੀ ਸੱਚਾਈ, ਜਦੋਂ ਤੁਸੀਂ ਦਿੰਦੇ ਹੋ, ਰੱਬ ਤੁਹਾਡੀਆਂ ਬੰਦ ਰਾਹਾਂ ਨੂੰ ਖੋਲ੍ਹਦੇ ਹਨ। ਕਈ ਵਾਰੀ ਸਾਡੀ ਕਿਸਮਤ ਇੱਕ ਛੋਟੀ ਜਿਹੇ ਦਾਨ ਦੇ ਨਾਲ, ਜਿਵੇਂ ਸੇਵਾ ਵਿੱਚ ਇੱਕ ਸੱਚੇ ਦਿਲ ਦੀ ਮਦਦ ਨਾਲ ਚਮਕਣ ਕਿਸਮਤ ਲੱਗ ਜਾਂਦੀ ਹੈ। ਰੱਬ ਜੀ ਆਖਦੇ ਹਨ, ਜੇ ਤੂੰ ਮੇਰੇ ਲੋਕਾਂ ਦੀ ਲੋੜ ਪੂਰੀ ਕਰਦਾ ਹੈ, ਮੈਂ ਫਿਰ ਤੇਰੀ ਹਰ ਇੱਕ ਲੋੜ ਪੂਰੀ ਕਰਾਂਗਾ। ਇਸ ਲਈ ਸਾਧ ਸੰਗਤ ਜੀ, ਜਿੱਥੇ ਹੋ ਸਕੇ ਵੰਡ ਕੇ ਛਕਿਆ ਕਰੋ, ਕਿਉਂਕਿ ਜਿਹੜੇ ਵੱਡੇ ਦਿਲ ਨਾਲ ਵੰਡਦੇ ਹਨ, ਉਹਨਾਂ ਦੇ ਦਿਲ ਵਿੱਚ ਹਮੇਸ਼ਾ ਫਿਰ ਰੱਬ ਵਸਦਾ ਹੈ। ਜਿੰਨਾ ਅਸੀਂ ਵੰਡਾਂਗੇ, ਓਨਾ ਦੁੱਗਣਾ ਹੋ ਕੇ, 10 ਗੁਣਾ ਹੋ ਕੇ ਸਾਡੇ ਕੋਲ ਵਾਪਸ ਆ ਜਾਵੇਗਾ। ਅਸੀਂ ਹਰ ਰੋਜ਼ ਤੁਹਾਡੇ ਨਾਲ ਇੱਕ ਸਾਖੀ ਵੀ ਸਾਂਝੀ ਕਰਦੇ ਹਾਂ। ਇਸੇ ਤਰ੍ਹਾਂ ਅੱਜ ਇਸ ਟੌਪਿਕ ਦੇ ਰਿਲੇਟਡ ਤੁਹਾਨੂੰ ਇੱਕ ਸਾਖੀ ਦੱਸਣ ਵਾਲੇ ਹਾਂ। ਆਖਦੇ ਹਨ, ਇੱਕ ਵਾਰ ਇੱਕ ਪਿੰਡ ਵਿੱਚ ਬੜਾ ਵੱਡਾ ਕੰਜੂਸ ਸੇਠ ਰਿਹਾ ਕਰਦਾ ਸੀ। ਉਹ ਇੰਨਾ ਕੰਜੂਸ ਸੀ ਕਿ ਰੋਟੀ ਖਾਂਦਾ ਤਾਂ ਬੂਹਾ ਬੰਦ ਕਰ ਲੈਂਦਾ, ਤਾਂ ਕਿ ਕੋਈ ਵੇਖ ਕੇ ਮੰਗ ਨਾ ਲਵੇ। ਘਰੋਂ ਨਿਕਲਦਾ ਤਾਂ ਚਾਰੇ ਪਾਸੇ ਵੇਖਦਾ ਕਿ ਕੋਈ ਵੀ ਨਾ ਹੋਵੇ ਜੋ ਪੈਸੇ ਮੰਗ ਲਵੇ। ਘਰ ਵਾਲੀ ਜੇ ਪ੍ਰਸ਼ਾਦਾ ਬਣਾਉਂਦੀ ਤਾਂ ਉਹ ਸਿਰ ਤੇ ਖੜ੍ਹਾ ਹੋ ਜਾਂਦਾ ਕਿ ਮੁੱਠ ਵੱਧ ਨਾ ਬਣ ਜਾਵੇ। ਨੌਕਰਾਂ ਨੂੰ ਵੀ ਹਰ ਵੇਲੇ ਝਿੜਕਦਾ ਸੀ ਕਿ ਸਮਾਂ ਵਿਅਰਥ ਨਾ ਕਰੋ। ਇੱਕ ਦਿਨ ਉਹ ਪ੍ਰਸ਼ਾਦਾ ਖਾ ਰਿਹਾ ਸੀ। ਆਪਣੀ ਘਰਵਾਲੀ ਨੂੰ ਬੁਲਾ ਕੇ ਕਿਹਾ ਕਿ ਬੂਹਾ ਪੂਰਾ ਬੰਦ ਕਰਕੇ ਆ। ਉਸਨੇ ਅੱਧਾ ਬੰਦ ਕੀਤਾ ਤਾਂ ਬੋਲਿਆ, ਪੂਰਾ ਕਿਉਂ ਨਹੀਂ ਕੀਤਾ? ਉਹ ਬੋਲੀ, ਗਰਮੀ ਬੜੀ ਜ਼ਿਆਦਾ ਹੈ, ਥੋੜ੍ਹੀ ਹਵਾ ਆ ਜਾਵੇਗੀ। ਉਹ ਚੁੱਪ ਕਰਕੇ ਖਾਣ ਲੱਗ ਪਿਆ। ਅਚਾਨਕ ਬੂਹੇ ਤੇ ਇੱਕ ਸੰਤ ਫਕੀਰ ਆ ਵੜੇ। ਬੋਲੇ ਕਿ ਭਾਈ ਕੁਝ ਪ੍ਰਸ਼ਾਦਾ ਦਿਓ। ਸੇਠ ਨੇ ਘਰਵਾਲੀ ਵੱਲ ਬੜੀ ਭੈੜੀ ਅੱਖ ਨਾਲ ਵੇਖਿਆ ਤੇ ਕਿਹਾ, ਮੈਂ ਕਿਹਾ ਸੀ ਨਾ ਬੂਹਾ ਪੂਰਾ ਬੰਦ ਕਰ। ਫਿਰ ਸੰਤ ਵੱਲ ਮੂੰਹ ਕਰਕੇ ਬੋਲਿਆ, ਮੇਰੇ ਕੋਲ ਸਿਰਫ 3 ਪ੍ਰਸ਼ਾਦੇ ਨੇ, ਇਹ ਖਾ ਕੇ ਮੈਂ ਆਪਣੀ ਭੁੱਖ ਮਿਟਾਵਾਂਗਾ, ਤੈਨੂੰ ਦੇਣ ਲਈ ਕੁਝ ਨਹੀਂ। ਸੰਤ ਬੋਲਿਆ, ਚਲੋ ਅੱਧਾ ਹੀ ਦੇ ਦਿਓ। ਸੇਠ ਨੇ ਸਿਰ ਹਿਲਾ ਦਿੱਤਾ, ਅੱਧਾ ਵੀ ਨਹੀਂ। ਤਿੰਨ ਪ੍ਰਸ਼ਾਦੇ ਖਾ ਕੇ ਉੱਠ ਗਿਆ, ਪਰ ਸੰਤ ਬੂਹੇ ਅੱਗੇ ਹੀ ਬੈਠੇ ਰਹੇ। ਸ਼ਾਮ ਹੋਈ, ਸੰਤ ਅਜੇ ਵੀ ਬੈਠਾ ਸੀ। ਸਵੇਰੇ ਫਿਰ ਪ੍ਰਸ਼ਾਦਾ ਖਾਣ ਲੱਗਾ ਤਾਂ ਸੇਠ ਨੇ ਕਿਹਾ, ਲੈ ਅੱਧਾ ਲੈ ਲਾ। ਸੰਤ ਬੋਲਿਆ, ਹੁਣ ਅੱਧਾ ਨਹੀਂ, ਹੁਣ ਇੱਕ ਪੂਰਾ ਚਾਹੀਦਾ। ਸੇਠ ਨੇ ਫਿਰ ਇਨਕਾਰ ਕੀਤਾ। 3 ਦਿਨ ਲੰਘ ਗਏ। ਹਰ ਵੇਲੇ ਸੇਠ ਥੋੜ੍ਹਾ ਥੋੜ੍ਹਾ ਵਧਾ ਕੇ ਆਫਰ ਕਰਦਾ। ਸੰਤ ਜੀ ਵੀ ਉਸ ਤੋਂ ਵੱਧ ਮੰਗ ਪ੍ਰਸ਼ਾਦੇ ਦੀ ਕਰਨ ਲੱਗ ਪਏ। ਲੋਕ ਇਕੱਠਾ ਹੋ ਕੇ ਤਮਾਸ਼ਾ ਵੇਖਣ ਲੱਗ ਪਏ। ਚੌਥੇ ਦਿਨ ਸੇਠ ਡਰ ਗਿਆ ਕਿ ਜੇ ਸੰਤ ਮਰ ਗਿਆ ਤਾਂ ਪਾਪ ਮੇਰੇ ਸਿਰ ਚੜ੍ਹ ਜਾਵੇਗਾ। ਦੋ ਪ੍ਰਸ਼ਾਦੇ ਲਿਆ ਕੇ ਆਇਆ ਤੇ ਕਹਿੰਦਾ, ਦੋਵੇਂ ਖਾ ਲਓ। ਸੰਤ ਬੋਲਿਆ, ਹੁਣ ਮੈਂ ਪ੍ਰਸ਼ਾਦੇ ਨਹੀਂ ਖਾਣੇ, ਤੇਰੇ ਪਿੰਡ ਵਿੱਚ ਪਾਣੀ ਦੀ ਬੜੀ ਕਮੀ ਹੈ, ਇੱਕ ਖੂਹ ਪਟਵਾ ਦੇ। ਸੇਠ ਬਹੁਤ ਜ਼ਿਆਦਾ ਗੁੱਸੇ ਵਿੱਚ ਲਾਲ ਪੀਲਾ ਹੋ ਗਿਆ, ਪਾਗਲ ਜਿਹਾ ਹੋ ਗਿਆ। ਖੂਹ ਪਟਵਾਉਣ 'ਚ ਤਾਂ ਹਜ਼ਾਰਾਂ ਰੁਪਏ ਲੱਗਣਗੇ। ਸੰਤ ਚੁੱਪਚਾਪ। ਚੌਥਾ ਤੇ ਪੰਜਵਾਂ ਦਿਨ ਆਇਆ। ਸੰਤ ਦੀ ਹਾਲਤ ਖਰਾਬ ਹੋਣ ਲੱਗੀ। ਪਿੰਡ ਵਾਲੇ ਬੁੜਬੁੜਾਉਣ ਲੱਗੇ, ਇਹ ਸੇਠ ਤਾਂ ਬਹੁਤ ਪਾਪੀ ਹੈ। ਆਖਰ ਸੇਠ ਹਾਰ ਮੰਨ ਗਿਆ ਕਿ ਠੀਕ ਹੈ, ਇੱਕ ਖੂਹ ਪਟਵਾ ਦਿੰਦਾ ਹਾਂ। ਸੰਤ ਬੋਲਿਆ, ਹੁਣ ਇੱਕ ਨਹੀਂ, ਦੋ ਖੂਹ ਪਟਵਾ, ਇੱਕ ਮੇਰੇ ਨਾਂ, ਇੱਕ ਤੇਰੇ ਨਾਂ ਦਾ। ਸੰਤ ਨੇ ਦੋਵੇਂ ਹੱਥ ਜੋੜ ਲਏ, ਠੀਕ ਹੈ, ਦੋ ਹੀ ਪਟਵਾ ਦੇਵਾਂਗਾ। ਸੰਤ ਨੇ ਪ੍ਰਸ਼ਾਦਾ ਖਾਧਾ ਤੇ ਬੋਲੇ, ਇੱਕ ਸਾਲ ਬਾਅਦ ਆਵਾਂਗਾ, ਯਾਦ ਰੱਖੀਂ, ਤੇਰੇ ਖੂਹ 'ਚ ਪਾਣੀ ਘੱਟ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਤੀਜਾ ਖੂਹ ਪਟਵਾ ਦਿਆਂਗਾ। ਸੰਤ ਚਲਿਆ ਗਿਆ। ਸੰਤ ਦੇ ਜਾਣ ਤੋਂ ਬਾਅਦ ਸੇਠ ਨੇ ਆਪਣੇ ਵਾਲੇ ਖੂਹ ਤੇ ਵੱਡੀ ਚਾਦਰ ਪਾ ਦਿੱਤੀ ਤੇ ਲਿਖ ਦਿੱਤਾ, ਇਸ ਖੂਹ 'ਚੋਂ ਪਾਣੀ ਲੈਣਾ ਸਖਤ ਮਨ੍ਹਾ। ਦੂਜੇ ਖੂਹ ਤੇ ਕੋਈ ਰੋਕ ਨਹੀਂ ਸੀ, ਕਿਉਂਕਿ ਉਹ ਸੰਤ ਦਾ ਸੀ। ਲੋਕ ਦੂਰੋਂ ਦੂਰੋਂ ਆ ਕੇ ਉੱਥੇ ਪਾਣੀ ਪੀਣ ਲੱਗੇ। ਘਰ ਲਈ, ਪਸ਼ੂਆਂ ਲਈ, ਕੱਪੜੇ ਧੋਣ ਲਈ ਉੱਥੋਂ ਪਾਣੀ ਲੈ ਜਾਣ ਲੱਗੇ। ਇੱਕ ਸਾਲ ਬਾਅਦ ਸੰਤ ਵਾਪਸ ਆਇਆ। ਸੇਠ ਖੁਸ਼ ਹੋ ਕੇ ਬੋਲਿਆ, ਵੇਖੋ ਜੀ, ਮੇਰੇ ਖੂਹ ਤੇ ਚਾਦਰ ਪਈ ਸੀ, ਪਰ ਪਾਣੀ ਘਟਿਆ ਕਿਵੇਂ? ਜਦੋਂ ਉਹ ਚਾਦਰ ਚੁੱਕਦਾ ਹੈ ਤਾਂ ਖੂਹ ਪੂਰੇ ਦਾ ਪੂਰਾ ਸੁੱਕਾ ਪਿਆ ਸੀ। ਜਦੋਂ ਦੂਜੇ ਖੂਹ ਵੱਲ ਵੇਖਿਆ, ਉੱਥੇ ਪਾਣੀ ਪਹਿਲਾਂ ਨਾਲੋਂ ਵੀ ਜ਼ਿਆਦਾ ਨੱਕੋ ਨੱਕ ਭਰਿਆ ਪਿਆ ਸੀ। ਸੇਠ ਬੜਾ ਹੈਰਾਨ ਹੋਇਆ ਕਿ ਇਹ। ਫਿਰ ਸੰਤ ਜੀ ਮੁਸਕਰਾਏ ਤੇ ਕਹਿਣ ਲੱਗੇ, ਜਿਸ ਚੀਜ਼ ਨੂੰ ਤੂੰ ਬੰਦ ਕਰਕੇ ਲੋਕਾਂ ਤੋਂ ਲੁਕਾ ਕੇ ਰੱਖਦਾ ਹੈ, ਉਹ ਮਿੱਟੀ ਬਣ ਜਾਂਦੀ ਹੈ। ਜਿਸ ਚੀਜ਼ ਨੂੰ ਤੂੰ ਵੰਡਦਾ ਹੈ, ਉਹ ਵੱਧਦੀ ਫੁੱਲਦੀ ਹੈ। ਪਾਣੀ ਵੀ, ਮਾਇਆ ਵੀ, ਦਿਲ ਦੀ ਖੁਸ਼ੀ ਵੀ, ਜਿੰਨੀ ਵੰਡੋਗੇ ਓਨਾ ਵਧੇਗਾ। ਸੇਠ ਦੇ ਦਿਲ ਤੇ ਗਹਿਰਾ ਅਸਰ ਪਿਆ। ਉਸ ਦਿਨ ਤੋਂ ਉਹ ਖੁੱਲ੍ਹੇ ਦਿਲ ਨਾਲ ਦਾਨ ਕਰਨ ਲੱਗ ਪਿਆ। ਉਸ ਦੇ ਘਰੋਂ ਕੋਈ ਖਾਲੀ ਨਾ ਜਾਂਦਾ। ਧਨ ਵੀ ਵਧ ਗਿਆ, ਸੁੱਖ ਵੀ ਵਧਿਆ, ਨਾਮ ਵੀ ਵਧ ਗਿਆ।
ਇਸ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ, ਜਿਸ ਚੀਜ਼ ਨੂੰ ਸਿਰਫ ਆਪਣੇ ਲਈ ਹੀ ਇਕੱਠਾ ਕਰੀਏ, ਉਹ ਇੱਕ ਦਿਨ ਸੁੱਕ ਜਾਂਦੀ ਹੈ। ਜਿਸ ਨੂੰ ਦੂਜਿਆਂ ਦੇ ਕੰਮ ਆਉਣ ਲਈ ਵੰਡੀਏ, ਉਹ ਕਦੇ ਖਤਮ ਨਹੀਂ ਹੁੰਦੀ। ਜੋ ਆਪਣਾ ਮਕਸਦ ਇਹੋ ਇੱਕ ਗੱਲ ਕਹਿਣਾ ਹੈ, ਵੱਧ ਤੋਂ ਵੱਧ ਸਾਨੂੰ ਆਪਣੇ ਰਿਜ਼ਕ ਦੇ ਵਿੱਚੋਂ, ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਵੰਡਣਾ ਚਾਹੀਦਾ ਹੈ, ਕਿਉਂਕਿ ਇਹ ਜਿਹੜਾ ਅਸੀਂ ਵੰਡਦੇ ਹਾਂ ਕਈ ਗੁਣਾ ਵੱਧ ਕੇ ਸਾਡੇ ਕੋਲ ਆਉਂਦਾ ਹੈ, ਘਟਦਾ ਨਹੀਂ। ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਸਬਰ ਕਰਨਾ ਬਹੁਤ ਵੱਡੀ ਗੱਲ ਹੈ। ਹਰ ਕੋਈ ਇਹ ਗੱਲ ਕਹਿ ਦਿੰਦਾ ਹੈ ਕਿ ਸਬਰ ਰੱਖੋ, ਸਭ ਠੀਕ ਹੋ ਜਾਵੇਗਾ, ਪਰ ਸਬਰ ਹਕੀਕਤ ਵਿੱਚ ਉਹੀ ਇਨਸਾਨ ਕਰ ਸਕਦਾ ਹੈ ਜਿਸ ਦਿਲ ਵਿੱਚ ਪਰਮਾਤਮਾ ਜੀ ਦਾ ਵਾਸ ਹੋਵੇ। ਕਈ ਵਾਰੀ ਬਹੁਤ ਸਮਾਂ ਲੰਮਾ ਲੱਗਦਾ ਹੈ, ਤਕਲੀਫ ਵੱਧ ਲੱਗਦੀ ਹੈ, ਇਨਸਾਨ ਥੱਕ ਵੀ ਜਾਂਦਾ ਹੈ, ਪਰ ਇੱਕ ਗੱਲ ਕਦੇ ਨਾ ਭੁੱਲਿਓ, ਜੋ ਤੁਸੀਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਦੇ ਦਿੱਤਾ, ਉਹ ਅਕਾਲ ਪੁਰਖ ਜੀ ਜ਼ਰੂਰ ਤੁਹਾਨੂੰ ਫਿਰ ਉਸ ਦਾ ਫਲ ਦੁੱਗਣਾ ਕਰਕੇ ਦੇ ਦੇਣਗੇ। ਉਸ ਫਲ ਦੇ ਨਾਲ ਨਾਲ ਤੁਹਾਡੇ ਦਰਦਾਂ ਨੂੰ ਮਿਟਾ ਦੇਣਗੇ, ਤੁਹਾਡੀ ਰੂਹ ਨੂੰ ਸਕੂਨ ਮਿਲ ਜਾਵੇਗਾ। ਸੋ ਪਿਛਲੇ ਸਾਰੇ ਦਰਦਾਂ ਨੂੰ ਭੁਲਾ ਦੇਵੇਗਾ ਉਹ ਦਾਨ। ਕਈ ਵਾਰੀ ਸਾਡੀ ਹਾਲਤ ਕਿਸੇ ਕਿਸਾਨ ਵਰਗੀ ਹੋ ਜਾਂਦੀ ਹੈ ਜੋ ਆਪਣੀ ਮਿਹਨਤ ਨਾਲ ਬੀਜ ਬੀਜਦਾ ਹੈ, ਪਰ ਜਦੋਂ ਬਾਰਿਸ਼ ਆਉਂਦੀ ਹੈ ਤਾਂ ਉਹ ਉਹਦੇ ਹੱਥ ਵਿੱਚ ਨਹੀਂ ਹੁੰਦੀ। ਉਹ ਰੋਜ਼ ਮਿੱਟੀ ਨੂੰ ਤੱਕਦਾ ਤੇ ਉਮੀਦ ਰੱਖਦਾ, ਕਈ ਵਾਰ ਨਿਰਾਸ਼ ਵੀ ਹੋ ਜਾਂਦਾ, ਪਰ ਜਦੋਂ ਪਹਿਲਾਂ ਤੇਲ ਲਾਉਣਾ ਸ਼ੁਰੂ ਹੁੰਦਾ ਤਾਂ ਪਹਿਲੀ ਹਰਿਆਲੀ ਦੀ ਉਹ ਸਾਰੀ ਥਕਾਵਟ, ਸਾਰਾ ਦਰਦ, ਸਾਰਾ ਇੰਤਜ਼ਾਰ ਇੱਕ ਪਲ ਵਿੱਚ ਮਿਟਾ ਦਿੰਦਾ। ਜਦੋਂ ਮੀਂਹ ਆ ਜਾਂਦਾ, ਸਾਰੀ ਥਕਾਵਟ ਤੇ ਸਾਰਾ ਦਰਦ ਇੱਕਦਮ ਖਤਮ ਹੋ ਜਾਂਦਾ। ਥਕਾਵਟ ਤੋਂ ਵੱਧ ਉਸ ਨੂੰ ਸ਼ਾਂਤੀ ਮਿਲਦੀ। ਸੋ ਸਾਨੂੰ ਬਿਨਾਂ ਸੰਕੋਚ ਕੀਤਿਆਂ, ਬਿਨਾਂ ਕਿਸੇ ਕਿੰਤੂ ਪਰੰਤੂ ਕੀਤਿਆਂ ਦਾਨ ਪੁੰਨ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਦਾਨ ਪੁੰਨ ਇਕੱਲਾ ਪੈਸੇ ਦਾ ਨਹੀਂ ਹੁੰਦਾ, ਕਿਸੇ ਦਾ ਦੁੱਖ ਵੰਡਣਾ ਵੀ ਦਾਨ ਮੰਨਿਆ ਜਾਂਦਾ ਹੈ। ਕਿਸੇ ਨੂੰ ਚੰਗੀ ਸਲਾਹ ਦੇਣਾ ਵੀ ਦਾਨ ਮੰਨਿਆ ਜਾਂਦਾ ਹੈ। ਕਿਸੇ ਨੂੰ ਗਿਆਨ ਦੇਣਾ ਵੀ ਦਾਨ ਹੀ ਮੰਨਿਆ ਜਾਂਦਾ ਹੈ। ਦਾਨ ਕਰਕੇ ਸਬਰ ਕਰਨਾ ਸਭ ਤੋਂ ਵੱਡਾ ਰਹੱਸ ਹੈ, ਰੱਬ ਤੇ ਭਰੋਸਾ ਹੈ। ਜਿਹੜਾ ਇਨਸਾਨ ਹਰ ਤਕਲੀਫ ਵਿੱਚ ਇਹ ਕਹਿ ਦਿੰਦਾ ਹੈ, ਹੇ ਮਾਲਕ, ਮੈਂ ਆਪਣੇ ਵੱਸ ਦਾ ਸਭ ਕੁਝ ਕਰ ਦਿੱਤਾ ਹੈ, ਹੁਣ ਬਾਕੀ ਤੇਰੀ ਰਜ਼ਾ, ਉਹਦਾ ਰਾਹ ਜ਼ਰੂਰ ਖੁੱਲ੍ਹਦਾ ਹੈ। gurbani ਵਿੱਚ ਆਉਂਦਾ ਹੈ, ਸਬਰ ਸ਼ਾਂਤ ਮਨ ਆਈਐ ਜਬ ਰਾਮ ਨਾਮ ਲਿਵ ਲਾਗਾ। ਜਦੋਂ ਇਨਸਾਨ ਦਾ ਸਬਰ ਉਸ ਨੂੰ ਰੱਬ ਨਾਲ ਜੋੜਦਾ, ਉਸ ਵੇਲੇ ਉਸ ਦੇ ਦਿਲ ਵਿੱਚ ਸ਼ਾਂਤੀ ਜਿਹੜੀ ਹੈ ਉੱਭਰ ਆਉਂਦੀ ਹੈ। ਕਈ ਲੋਕ ਸਬਰ ਨੂੰ ਕਮਜ਼ੋਰੀ ਸਮਝਦੇ ਹਨ, ਪਰ gurbani ਆਖਦੀ ਹੈ ਕਿ ਸਬਰ ਉਹ ਤਾਕਤ ਹੈ ਜਿਸ ਨੂੰ ਰੱਬ ਕਦੇ ਵੀ ਖਾਲੀ ਨਹੀਂ ਜਾਣ ਦਿੰਦਾ। ਸੋ ਤੁਸੀਂ ਅੱਖਾਂ ਬੰਦ ਕਰਕੇ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਿੱਤੇ ਹੋਏ ਆਦੇਸ਼ਾਂ ਨੂੰ ਜ਼ਰੂਰ ਮੰਨਣਾ ਹੈ, ਵੰਡ ਕੇ ਛਕਣਾ ਹੈ, ਹਰ ਇੱਕ ਦੇ ਦੁੱਖ ਨੂੰ ਦੁੱਖ ਸਮਝਣਾ ਹੈ, ਦੁੱਖ ਵਿੱਚ ਕਿਸੇ ਨੂੰ ਦਿਲਾਸਾ ਦੇਣਾ ਹੈ। ਦੋਵੇਂ ਹੀ ਕੰਮ ਜੇਕਰ ਆਪਣੀ ਜ਼ਿੰਦਗੀ ਵਿੱਚ ਕਰਾਂਗੇ ਤਾਂ ਕਈ ਵਾਰ ਸਬਰ ਕਰਦੇ ਹਾਂ, ਫਿਰ ਇਨਸਾਨ ਜਿਹੜਾ ਹੈ ਨਾ ਉਹ ਕਈ ਵਾਰ ਹਾਰ ਵੀ ਜਾਂਦਾ ਹੈ, ਡਿੱਗਦਾ ਵੀ ਹੈ, ਪਰ ਯਾਦ ਰੱਖੋ ਡਿੱਗਣਾ ਖਤਮ ਨਹੀਂ।
ਸਬਰ ਦੀ ਪਰਖ ਹੁੰਦੀ ਹੈ, ਕਿਉਂਕਿ ਰੱਬ ਤੁਹਾਡੀ ਤਰੱਕੀ ਵੱਲ ਵੇਖਦੇ ਹਨ, ਤੁਹਾਨੂੰ ਉਜਾੜਨ ਬਾਰੇ ਨਹੀਂ ਸੋਚਦੇ। ਇਸ ਲਈ ਤੁਹਾਨੂੰ ਉਹ ਵੀ ਮਿਲ ਜਾਵੇਗਾ ਜੋ ਤੁਸੀਂ ਕਦੇ ਖੁਆਬਾਂ ਵਿੱਚ ਵੀ ਸੋਚਿਆ ਨਹੀਂ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।